ਸੀ, ਮੈਨੂੰ ਮਤਲਬ ਕਿ ਮਾਹਵਾਰੀ ਆਉਂਦੀ ਨਹੀਂ ਸੀ।
ਜੀ।
ਮੇਰਾ ਫੇਸ ਵੀ ਇੱਥੋਂ ਬਹੁਤ ਕਾਲਾ ਸੀ।
ਜੀ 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 ਬਿਲਕੁਲ।
ਸ਼ਾਇਦ ਤੁਹਾਨੂੰ ਯਾਦ ਹੋਊ, 2-3 ਮਹੀਨੇ ਪਹਿਲਾਂ ਮੇਰਾ ਜਿਹੜਾ ਯੂਟਰਸ ਸੀਗਾ, ਉਹਦੇ ਦੋਨੋਂ ਸਾਈਡ ਦੇ ਵਿੱਚ ਓਵਰੀ ਦੇ ਵਿੱਚ ਸਿਸਟ ਸੀਗੀਆਂ।
ਹਾਂਜੀ ਹਾਂਜੀ।
2 ਕੁ ਮਹੀਨੇ ਮੈਡੀਸਨ ਲਈ, ਅੱਜ ਮੈਂ ਰਿਪੋਰਟ ਕਰਵਾ ਕੇ ਆਈ ਹਾਂ, ਉਹ ਬਿਲਕੁਲ ਹੀ ਖਤਮ ਹੋ ਚੁੱਕੀ ਹੈ ਜੀ। ਤੁਸੀਂ ਵੀ ਇੱਥੇ ਜ਼ਰੂਰ ਆਓ, ਬੱਚੇਦਾਨੀ ਦੀਆਂ ਰਸੌਲੀਆਂ ਜਾਂ ਕੋਈ ਹੋਰ ਵੀ ਪ੍ਰੋਬਲਮਸ ਨੇ ਤਾਂ ਤੁਸੀਂ ਜ਼ਰੂਰ ਡਾਕਟਰ ਸਾਹਿਬ ਨੂੰ ਮਿਲੋ। ਜਿਹੜੀ ਇੱਥੇ ਦਵਾਈ ਆ, ਉਹਦਾ ਕੋਈ ਰੇਟ ਇੰਨਾ ਜ਼ਿਆਦਾ ਨਹੀਂ ਹੈਗਾ, ਬਹੁਤ ਹੀ ਠੀਕ ਰੇਟਾਂ ਤੇ। ਮੈਂ ਹੁਣ ਇੰਨੀ ਕੁ ਖੁਸ਼ ਹਾਂ ਵੀ ਮੈਨੂੰ ਸਾਰੀਆਂ ਦਵਾਈਆਂ ਤੇ ਬਿਮਾਰੀਆਂ ਨੇ ਜਿਹੜੀਆਂ ਬਹੁਤ ਘੱਟ ਚੁੱਕੀਆਂ ਨੇ।
ਸਾਡੇ ਕੋਲ ਭੈਣ ਜੀ ਆਏ ਸੀਗੇ ਸਤਵਿੰਦਰ ਕੌਰ, ਇਹਨਾਂ ਦੇ ਸਿਸਟ ਸੀਗੀ ਓਵਰੀ 'ਚ, ਦੋਨੋਂ ਸਾਈਡ ਸੀਗੀਆਂ। ਹੁਣ ਇਹ ਕਿਵੇਂ ਆ, ਤੁਸੀਂ ਇਹਨਾਂ ਦੇ ਆਪਣੀ ਜ਼ੁਬਾਨੀ ਸੁਣੋ ਕਿ ਕਿੰਨਾ ਫਰਕ ਹੈ ਇਹਨਾਂ ਨੂੰ ਤੇ ਕਿੰਨਾ ਕੁ ਦੇਰ ਇਹਨਾਂ ਦਾ ਟ੍ਰੀਟਮੈਂਟ ਚੱਲਿਆ। ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਿਆਰੇ ਸਰੋਤਿਓ ਸਾਰੇ। ਮੈਂ ਤੁਹਾਨੂੰ ਇੱਕ ਇਹੀ ਦੱਸਣਾ ਚਾਹੁੰਦੀ ਹਾਂ, ਮੈਂ ਇੱਥੇ ਡਾਕਟਰ ਸਾਹਿਬ ਕੋਲ ਆਈ ਸੀ। ਮੇਰਾ ਜਿਹੜਾ ਯੂਟਰਸ ਸੀਗਾ, ਉਹਦੇ ਦੋਨੋਂ ਸਾਈਡ ਦੇ ਵਿੱਚ ਓਵਰੀ ਦੇ ਵਿੱਚ ਸਿਸਟ ਸੀਗੀਆਂ। ਮੈਂ ਉਰੇ ਤਕਰੀਬਨ 2 ਮੰਥ, ਮਤਲਬ ਕਿ 2 ਕੁ ਮਹੀਨੇ ਮੈਡੀਸਨ ਲਈ ਤੇ ਉਸ ਤੋਂ ਬਾਅਦ ਅੱਜ ਮੈਂ ਰਿਪੋਰਟ ਕਰਵਾ ਕੇ ਆਈ ਹਾਂ ਤਾਂ ਮੇਰੀ ਇੱਕ ਓਵਰੀ ਦੇ ਵਿੱਚੋਂ ਜਿਹੜੀ ਕਿ ਸਿਸਟ ਆ, ਉਹ ਬਿਲਕੁਲ ਹੀ ਖਤਮ ਹੋ ਚੁੱਕੀ ਹੈ ਜੀ। ਤੁਸੀਂ ਵੀ ਇੱਥੇ ਜ਼ਰੂਰ ਆਓ ਤੇ ਆਪਣੀਆਂ ਨਾ ਬੱਚੇਦਾਨੀ ਦੀਆਂ ਰਸੌਲੀਆਂ ਜਾਂ ਕੋਈ ਹੋਰ ਵੀ ਪ੍ਰੋਬਲਮਸ ਨੇ ਤਾਂ ਤੁਸੀਂ ਜ਼ਰੂਰ ਡਾਕਟਰ ਸਾਹਿਬ ਨੂੰ ਮਿਲੋ। ਕੋਈ ਜਿਹੜੀ ਇੱਥੇ ਦਵਾਈ ਆ, ਉਹਦਾ ਕੋਈ ਰੇਟ ਇੰਨਾ ਜ਼ਿਆਦਾ ਨਹੀਂ ਹੈਗਾ, ਬਹੁਤ ਹੀ ਠੀਕ ਰੇਟਾਂ ਤੇ ਮਿਲਦੀ ਹੈ। ਮਤਲਬ ਕਿ ਹਰ ਬੰਦਾ ਆਪਣੀ ਕਮਾਈ ਦੀ, ਆਪਣੀ ਇਨਕਮ ਦੇ ਵਿੱਚੋਂ ਇੰਨੀ ਕੁ ਮੈਡੀਸਨ ਜ਼ਰੂਰ ਲੈ ਸਕਦਾ ਗਾ। ਤੇ ਮੈਂ ਬਹੁਤ ਖੁਸ਼ ਹਾਂ, ਮੈਨੂੰ 3 ਦਿਨ ਹੋ ਗਏ ਜੀ, ਇੰਨਾ ਜ਼ਿਆਦਾ ਮੇਰਾ ਜੀ ਲੱਗ ਰਿਹਾ ਘਰੇ, ਮੈਂ ਬਹੁਤ ਖੁਸ਼ ਹੋਈ।
ਜੀ।
ਸਾਰੇ ਮੇਰੇ ਰਿਸ਼ਤੇਦਾਰਾਂ ਨੂੰ ਦੱਸਿਆ ਵੀ ਮੇਰੀ ਜਿਹੜੀ ਸਿਸਟ ਆ, ਉਹ ਨਿਕਲ ਚੁੱਕੀ ਆ ਬੱਚੇਦਾਨੀ ਚੋਂ।
ਹਾਂਜੀ। ਤੇ ਕਈਆਂ ਨੂੰ ਲੱਗਦਾ ਹੁੰਦਾ ਕਿ ਸਾਡੀ ਸਿਸਟ ਨਹੀਂ ਕਲੀਅਰ ਹੋਈ ਹੈ ਨਾ, ਸਾਨੂੰ ਫਰਕ ਨਹੀਂ ਪਿਆ। ਮੈਂ ਅਕਸਰ ਕਹਿਣਾ ਹੁੰਦਾ ਕਿ ਹਰ ਇੱਕ ਜਿਹੜੀ ਬਾਡੀ ਦੀ ਤਸੀਰ ਅਲੱਗ ਹੁੰਦੀ ਹੈ, ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ। ਸੋ ਜੇਕਰ ਤੁਹਾਨੂੰ ਲੇਟ ਫਰਕ ਪੈ ਰਿਹਾ ਜਾਂ ਨਹੀਂ ਫਰਕ ਪੈ ਰਿਹਾ, ਤੁਸੀਂ ਆ ਕੇ ਸਾਡੇ ਨਾਲ ਇੱਕ ਵਾਰੀ ਜ਼ਰੂਰ ਗੱਲ ਕਰੋ। ਆਪਾਂ ਉਸ ਵਿਸ਼ੇ ਤੇ ਹੋਰ ਡੂੰਘਾਈ ਨਾਲ ਗੱਲ ਕਰ ਸਕਦੇ ਹਾਂ ਕਿ ਕਿਉਂ ਨਹੀਂ ਫਰਕ ਪੈ ਰਿਹਾ ਜਾਂ ਆਪਾਂ ਹੋਰ ਕੀ ਕਰ ਸਕਦੇ ਹਾਂ।
ਬਾਕੀ ਮੇਰੀ ਜਿਹੜੀ pcod ਦੀ ਪ੍ਰੋਬਲਮ ਸੀ, ਮੈਨੂੰ ਮਤਲਬ ਕਿ ਮਾਹਵਾਰੀ ਆਉਂਦੀ ਨਹੀਂ ਸੀ ਤੇ ਮੈਨੂੰ ਮਹੀਨਾ ਨਾ ਆਉਣ ਕਰਕੇ ਘਬਰਾਹਟ ਵੀ ਬਹੁਤ ਜ਼ਿਆਦਾ ਸੀ।
ਹਾਂਜੀ। ਜੀ।
ਮੇਰਾ ਫੇਸ ਵੀ ਇੱਥੋਂ ਬਹੁਤ ਕਾਲਾ ਸੀ, ਸ਼ਾਇਦ ਤੁਹਾਨੂੰ ਯਾਦ ਹੋਊ, 2-3 ਮਹੀਨੇ ਪਹਿਲਾਂ।
ਹਾਂਜੀ। ਜੀ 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 ਬਿਲਕੁਲ। ਹਾਂਜੀ। ਹਾਂਜੀ।
ਬਟ ਮੈਂ ਹੁਣ ਇੰਨੀ ਕੁ ਖੁਸ਼ ਹਾਂ ਵੀ ਮੈਨੂੰ ਸਾਰੀਆਂ ਦਵਾਈਆਂ ਤੇ ਬਿਮਾਰੀਆਂ ਨੇ ਜਿਹੜੀਆਂ ਬਹੁਤ ਘੱਟ ਚੁੱਕੀਆਂ ਨੇ।
ਚਲੋ ਵਧੀਆ ਜੀ, ਪ੍ਰਮਾਤਮਾ ਕਰੇ ਤੁਸੀਂ ਖੁਸ਼ ਰਹੋ, ਹੈ ਨਾ।
ਬਿਲਕੁਲ। ਹਾਂਜੀ, ਨਹੀਂ, ਮੈਂ ਜਿੱਦਾਂ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਸੀ, ਮੈਂ ਉਵੇਂ ਉਵੇਂ ਹੀ ਸਾਰਾ ਕੁਝ ਕੀਤਾ ਤੇ ਮੇਰੀਆਂ ਜਦੋਂ ਰਸੌਲੀਆਂ ਬੱਚੇਦਾਨੀ ਚੋਂ ਨਿਕਲ ਸਕਦੀਆਂ ਨੇ ਤਾਂ ਤੁਹਾਡੀਆਂ ਵੀ ਨਿਕਲ ਸਕਦੀਆਂ।
ਹਾਂਜੀ। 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 ਜੀ।
ਤੁਸੀਂ ਜ਼ਰੂਰ ਇੱਕ ਵਾਰ ਇੱਥੇ ਧਰਮਿੰਦਰ ਸਿੰਘ ਤਲਾਣੀਆਂ ਕੋਲ ਪਹੁੰਚੋ ਤੇ ਆਪਣੇ ਇਲਾਜ ਕਰਵਾਓ ਜੀ।
ਹਾਂਜੀ।
ਮੈਂ ਬਹੁਤ ਹੀ ਜ਼ਿਆਦਾ ਜਿਹੜੀਆਂ ਕਿ ਅੰਗਰੇਜ਼ੀ ਦਵਾਈਆਂ ਸੀ, ਮੈਡੀਸਨ ਇੰਨੀਆਂ ਜ਼ਿਆਦਾ ਖਾ ਚੁੱਕੀ ਸੀ।
ਹਾਂਜੀ।
ਬਹੁਤ ਹੀ ਡਾਕਟਰ, ਕੋਈ ਵੀ ਡਾਕਟਰ ਇੱਦਾਂ ਦਾ ਨਹੀਂ ਮੈਂ ਜਾ ਕੇ ਦੇਖਿਆ ਸੀ ਜੀ।
ਹਾਂਜੀ। ਜੀ।
ਹਸਪੀਟਲ 'ਚ ਮੈਂ ਜਾ ਆਈ ਸੀ। ਕੋਈ ਵੀ ਡਾਕਟਰ ਮੈਨੂੰ ਲੱਗਦਾ ਵੀ ਆਪਣੇ ਨੇੜੇ ਤੇੜੇ ਦਾ ਮੈਂ ਨਹੀਂ ਛੱਡਿਆ ਸੀ। ਬਟ ਮੈਂ ਹੁਣ ਬਹੁਤ ਠੀਕ ਹਾਂ, ਬਹੁਤ ਖੁਸ਼ ਹਾਂ।
ਇੱਕ ਨਾਲ ਗੱਲ ਹੋਰ ਕਹਿਣੀ ਚਾਹਾਂਗਾ ਕਿ ਜੇਕਰ ਕੋਈ ਵੀ ਫੀਮੇਲ 21 ਡੇਜ਼, 21 ਦਿਨ ਵਾਲੀ ਗੋਲੀ ਲੈ ਰਹੀ ਹੈ ਪੀਰੀਅਡਸ ਵਾਸਤੇ, ਉਸ ਨੂੰ ਫੌਰੀ ਤੌਰ ਤੇ ਬੰਦ ਕਰ ਦਿਓ। ਉਸ ਦੇ ਬਹੁਤ ਸਾਰੇ ਨੁਕਸਾਨ ਹੈ। ਬਾਅਦ ਦੇ ਵਿੱਚ ਪਤਾ ਚੱਲਦਾ ਕਿ ਸਾਨੂੰ ਇਸ ਦੇ ਨਾਲ ਇਹ ਵਾਲੀ ਸਮੱਸਿਆ ਜਿਹੜੀ ਵੱਧ ਗਈ ਸਾਡੀ, ਜਦ ਕਿ ਉਹ ਘਟਦੀ ਨਹੀਂ ਹੈ।
ਬਿਲਕੁਲ, ਉਹ ਮੈਂ ਵੀ ਬਹੁਤ ਖਾਧੀ ਸੀ ਜੀ ਦਵਾਈ, ਪਰ ਮੈਨੂੰ ਉਹਦੇ ਨਾਲ ਫਰਕ
ਬਹੁਤ ਖਤਰਨਾਕ ਮੈਡੀਸਨ ਹੈ ਜੀ। ਤੁਸੀਂ ਦੇਖੋ, ਉਸ ਦਾ ਕੋਈ ਫਾਇਦਾ ਨਹੀਂ ਹੈਗਾ। ਸਾਰੇ ਉਸ ਦੇ ਨੁਕਸਾਨ, ਆਪਾਂ ਫਿਰ ਵੀ ਖਾਈ ਜਾਂਦੇ ਹਾਂ। ਤੇ ਫਿਰ ਵੀ ਸਲਾਹ ਦੇਈ ਜਾਂਦੇ ਕਿ ਤੁਸੀਂ ਇਹ ਵਾਲੀ ਮੈਡੀਸਨ ਦਿਓ ਤਾਂ ਸਹੀ, ਤੁਹਾਨੂੰ ਫਾਇਦਾ ਇਸ ਦਾ ਕੀ ਹੋਇਆ? ਕੋਈ ਫਾਇਦਾ ਨਹੀਂ ਹੈਗਾ। ਹਾਂਜੀ।
ਬਾਕੀ ਵਿਸ਼ਵਾਸ ਕਰਨ ਨਾਲ ਹੀ ਸਭ ਕੁਝ ਹੁੰਦਾ।
ਬਿਲਕੁਲ, ਹਾਂਜੀ।
ਤੁਸੀਂ ਮੈਨੂੰ ਕਿਹਾ ਤਾਂ ਪਰਮਾਤਮਾ ਦਾ ਨਾਮ ਤੁਹਾਡੇ ਇੱਥੇ ਹਰ ਟਾਈਮ ਚੱਲਦਾਗਾ। ਤੇ ਅਸੀਂ ਜਦੋਂ ਆਏ ਸੀ, ਸਾਨੂੰ ਇੰਨੀਆਂ ਵਾਈਬ੍ਰੇਸ਼ਨਸ ਵਧੀਆ ਮਿਲੀਆਂ ਸੀ, ਸਾਨੂੰ ਲੱਗਦਾ ਸੀ ਵੀ ਤੁਹਾਡੇ ਕੋਲ ਆ ਕੇ ਵੀ ਸੱਚੀ ਮੈਂ ਠੀਕ ਹੋ ਜਾਊਂਗੀ। ਤੇ ਮੈਂ ਮੈਡੀਸਨ ਬਹੁਤ ਗੌਰ ਨਾਲ ਲਈ, 2 ਮਹੀਨੇ ਖਾਧੀ ਤਾਂ ਮੇਰੀ ਸਿਸਟ ਬਿਲਕੁਲ ਖਤਮ ਹੋ ਗਈ।
ਚਲੋ, ਠੀਕ ਹੈ ਜੀ, ਪ੍ਰਮਾਤਮਾ ਕਰੇ ਅੱਗੇ ਨੂੰ ਵੀ ਤੁਸੀਂ ਤੰਦਰੁਸਤ ਰਹੋ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।